ਆਪਣਾ ਪੰਜਾਬ ਹੈ, ਰਹਿਣਾ ਇੱਥੇ ਹੈ। ਹੁਣ ਤਾਂ ਅਮਰੀਕਾ, ਕੈਨੇਡਾ ਤੇ ਆਸਟ੍ਰੇਲੀਆ ਨੇ ਵੀ ਕਹਿਤਾ ਸੀ ਕਿਸੇ ਨੂੰ ਬਾਹਰੋਂ ਲੈਣਾ ਨਹੀਂ। ਕਿੱਥੇ ਜਾਣਗੇ ਤੁਹਾਡੇ ਬੱਚੇ? ਇੱਥੇ ਹੀ ਜੇ ਤਰੱਕੀ ਹੋਊਗੀ ਇੱਥੇ ਪੰਜਾਬ 'ਚ, ਤਾਂ ਹੀ ਆਪਣੇ ਬੱਚੇ ਇੱਥੇ ਖੁਸ਼ ਰਹਿਣਗੇ, ਤਾਂ ਹੀ ਤੁਹਾਡੀ ਤਰੱਕੀ ਹੋਊਗੀ। ਤੇ ਤਰੱਕੀ ਕਰਾਉਣ ਵਾਲਾ ਇੱਕੋ ਇੱਕ ਹੈ, ਸ਼੍ਰੋਮਣੀ ਅਕਾਲੀ ਦਲ। ਤਜਰਬੇ ਕਰ ਲਏ ਆਪਾਂ, ਦੇਖ ਲਿਆ ਬਦਲਾਅ, ਦੇਖ ਲਿਆ ਕਾਂਗਰਸੀ ਨੂੰ, ਹੁਣ ਕਿੰਨੇ ਤਜਰਬੇ ਕਰਾਂਗੇ? ਹੁਣ ਫਿਰ ਤੋਂ ਆਉਣਗੇ ਤੁਹਾਡੇ ਕੋਲੇ ਕਾਂਗਰਸੀ, ਕਹਿਣਗੇ ਆਹ ਦੇਵਾਂਗੇ, ਆਹ ਦੇਵਾਂਗੇ, ਆਹ ਦੇਵਾਂਗੇ। ਡੱਕਾ ਨਹੀਂ ਦੇਣਾ, ਕਿਉਂਕਿ ਪਹਿਲਾਂ ਪੰਜਾਹ ਸਾਲ ਦਾ ਇਤਿਹਾਸ ਦੇਖ ਲਓ। ਹੁਣ ਝਾੜੂ ਵਾਲੇ ਵੀ ਕਹਿਣਗੇ, ਕੋਈ ਨਾ ਕੋਈ ਡਰਾਮਾ ਕਰਨਗੇ, ਜਾਂ ਕਿਸੇ ਹੋਰ ਆਪਣੇ ਬੰਦੇ ਨੂੰ, ਜਿਵੇਂ ਤੁਸੀਂ ਦੇਖਿਆ ਪਾਰਲੀਮੈਂਟ ਦੇ ਵਿੱਚ ਇੱਕ ਨਵਾਂ ਸ਼ੂਸ਼ਾ ਛੱਡਤਾ ਸੀ। ਆਪਾਂ ਇੱਕਦਮ ਹੀ ਬਗੈਰ ਸੋਚੇ ਸਮਝੇ ਦੇਖੇ ਝੰਡਾ ਚੱਕ ਲੈਂਦੇ ਆ ਤੇ ਬਾਅਦ ਚ ਪਛਤਾਉਣੇ ਰਹਿੰਦੇ ਆ। ਅੱਜ ਹਾਲਾਤ ਆ ਬਣ ਗਈ, ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰੀ ਜਾਂਦੇ ਆ, ਫਿਰੌਤੀਆਂ ਲਈ ਜਾਂਦੇ ਆ, ਵਪਾਰੀ ਪੰਜਾਬ ਨੂੰ ਛੱਡ ਕੇ ਜਾ ਰਹੇ ਆ। ਮੈਂ ਲੁਧਿਆਣੇ ਗਿਆ, ਵੱਡੇ ਵੱਡੇ ਕਾਰਖਾਨੇ ਵਾਲਿਆਂ ਨੂੰ ਮਿਲਿਆ, ਮੈਨੂੰ ਕਹਿੰਦੇ ਅਸੀਂ ਤਾਂ ਜੀ ਯੂਪੀ ਚੱਲੇ ਆਂ, ਉੱਥੇ ਕਾਰਖਾਨਾ ਲਾ ਰਹੇ। ਮੈਂ ਕਿਹਾ ਕਿਉਂ? ਕਹਿੰਦੇ ਕੀ ਕਰੀਏ, ਇੱਕ ਪਾਸੇ ਤਾਂ ਗੈਂਗਸਟਰ ਆ ਸਾਤੋਂ ਫਿਰੌਤੀ ਲੈਂਦੇ ਆ, ਦੂਜੇ ਪਾਸੇ ਕੇਜਰੀਵਾਲ ਰੋਜ਼ ਬੁਲਾ ਲੈਂਦਾ ਕਿ ਮੈਨੂੰ ਚਾਰ ਕਰੋੜ ਦਿਓ ਪਾਰਟੀ ਵਾਸਤੇ, ਮੈਨੂੰ ਪੰਜ ਕਰੋੜ ਦਿਓ, ਅਸੀਂ ਕੀ ਕਿੰਨਾ ਦੇਵਾਂਗੇ? ਜੇ ਆਪਣੀ ਇੰਡਸਟਰੀ ਚਲੀ ਗਈ ਇੱਥੋਂ, ਵਪਾਰੀ ਚਲੇ ਗਏ, ਕਿਸਾਨਾਂ ਦਾ ਬੁਰਾ ਹਾਲ ਹੋ ਗਿਆ, ਤੇ ਫਿਰ ਹੋਊਗਾ ਕੀ? ਤੇ ਹਲੇ ਤਾਂ ਤੁਹਾਡੀ ਮੈਂ ਬਿਜਲੀ ਪੂਰੀ ਕਰਕੇ ਗਿਆ ਸੀ, ਹੁਣ ਫਿਰ ਤੋਂ ਕੱਟ ਲੱਗਣ ਲੱਗ ਗਏ। ਕਿਉਂ ਲੱਗਣ ਲੱਗ ਗਏ? ਕਿ ਦਸ ਸਾਲ ਹੋ ਗਏ ਇੱਕ ਵੀ ਨਵਾਂ ਪਲਾਂਟ ਨਹੀਂ ਲਾਇਆ ਇਹਨਾਂ ਨੇ। ਮੰਗ ਵੱਧ ਗਈ ਹੈ। ਜਿਹਦੇ ਘਰੇ ਕੂਲਰ ਹੁੰਦਾ ਸੀ ਏਸੀ ਲਾ ਲਏ, ਏਸੀ ਵਾਲੇ ਨੇ ਦੋ ਲਾ ਲਏ, ਬਿਜਲੀ ਦੀ ਮੰਗ ਆ ਤਾਂ ਚੰਗਾ ਸੀ, ਮੈਂ ਉਦੋਂ ਇੰਨੀ ਵੱਧ ਕਰ ਗਿਆ ਸੀ, ਦਸ ਸਾਲ ਟਪਾ ਦੇ ਤੁਹਾਡੇ। ਜੇ ਫਿਰ ਤੋਂ ਆਪਾਂ ਗਲਤੀ ਕਰ ਗਏ ਆ ਗਏ, ਫਿਰ ਤਾਂ ਰਾਤ ਨੂੰ ਮੱਛਰ ਵੱਢਿਆ ਕਰਨਗੇ ਤੁਹਾਨੂੰ। ਤੁਸੀਂ ਇੱਕ ਗੱਲ ਦੇਖੋ, ਮੈਂ ਕਹਿੰਦਾ ਤੁਸੀਂ ਮੇਰਾ ਪਿਛਲੇ ਦਸ, ਪੰਦਰਾਂ, ਵੀਹ ਸਾਲ ਦਾ ਮੇਰਾ ਇਤਿਹਾਸ ਦੇਖ ਲਓ, ਜੋ ਜੋ ਵੀ ਮੈਂ ਕਿਹਾ ਮੈਂ ਪੂਰਾ ਕੀਤਾ, ਜੋ ਜੋ ਵੀ ਲਿਖ ਲਓ ਸਾਰੇ। ਮੈਂ ਕਿਹਾ ਸੀ ਬਿਜਲੀ ਆਮੋ ਆਮ ਕਰ ਦੂੰਗਾ, ਕਹਿੰਦੇ ਸੀ ਉਦੋਂ ਲੋਕੀ ਕਿਵੇਂ ਹੋ ਸਕਦੀ ਹੈ, ਐ ਮਿੰਟਾਂ 'ਚ ਕਰਤੀ ਨਾ ਥਰਮਲ ਪਲਾਂਟ ਲਾ ਕੇ। ਮੈਂ ਕਿਹਾ ਜੀ ਸਾਰੇ ਜ਼ਿਲ੍ਹਿਆਂ ਨੂੰ ਚੰਡੀਗੜ੍ਹ ਨਾਲ ਚਾਰ ਛੇ ਲੇਨ ਦੀਆਂ ਸੜਕਾਂ ਦੀ ਬਣਾ ਦਾਂਗੇ, ਭਾਵੇਂ ਬੰਬ ਸਿੱਟ ਦਿਓ। ਆ ਸੜਕਾਂ ਬਣੀਆਂ ਕਿ ਨਹੀਂ? ਹੁਣ ਤੁਸੀਂ ਜੀਰੇ ਤੋਂ ਜੀਰੇ ਤੋਂ ਅੰਮ੍ਰਿਤਸਰ ਜਾਂਦੇ ਹੋ, ਅੰਮ੍ਰਿਤਸਰ ਬਠਿੰਡੇ ਜਾਂਦੇ ਹੋ, ਨਜ਼ਾਰਾ ਆਉਂਦਾ ਕਿ ਨਹੀਂ? ਏਅਰਪੋਰਟ ਬਣਾਤੇ, ਤੁਹਾਡੇ ਪਿੰਡਾਂ 'ਚ ਜਿੰਨੀਆਂ ਵੀ ਗਲੀਆਂ ਨਾਲੀਆਂ ਕੁਝ ਵੀ ਬਣਿਆ, ਜਿਹਨੇ ਜ਼ਿਲ੍ਹੇ ਸ਼ਹਿਰ ਜਾਂ ਕਿਤੇ ਵੀ ਕੋਈ ਡਿਵੈਲਪਮੈਂਟ ਹੋਈ ਹੈ, ਉਦੋਂ ਹੀ ਹੋਈ ਹੈ ਜਦੋਂ ਤੁਹਾਡਾ ਰਾਜ ਸੀ, ਤੁਹਾਡੀ ਖੇਤਰੀ ਪਾਰਟੀ ਦਾ ਰਾਜ ਸੀ।
ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਡੇਢ ਸਾਲ ਰਹਿ ਗਿਆ। ਦੇਖੋ, ਜੇ ਆਪਾਂ ਇਕੱਠੇ ਨਾ ਹੋਏ, ਇੱਕ ਮੁੱਠ ਨਾ ਹੋਏ, ਆਪਾਂ ਪੰਜਾਬ ਨੂੰ ਨਾ ਬਚਾਇਆ, ਸਾਡੇ ਤੇ ਜ਼ਿੰਮੇਵਾਰੀ ਹੈ। ਆਪਣੇ ਬਜ਼ੁਰਗ ਬੈਠੇ ਆ, ਨੌਜਵਾਨ ਬੈਠੇ ਆ, ਤੁਹਾਡੇ ਤੇ ਜ਼ਿੰਮੇਵਾਰੀ ਹੈ ਹੁਣ ਪੰਜਾਬ ਬਚਾਉਣ ਨੂੰ। ਮੈਂ ਇਕੱਲਾ ਨਹੀਂ ਕਰ ਸਕਦਾ, ਤੁਸੀਂ ਸਾਥ ਦੇ ਦਿਓ। ਆ ਦਿੱਲੀ ਵਾਲਿਆਂ ਨੂੰ ਭਜਾਓ ਇੱਥੋਂ, ਇਹਨਾਂ ਨੂੰ ਬਾਰਡਰ ਟਪਾਈਏ ਤਾਂ ਹੀ ਪੰਜਾਬ ਬਚੂਗਾ। ਤੇ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਹੀਰੋ ਪਰਿਵਾਰ, ਸਰ ਹਰਚਰਨ ਸਿੰਘ ਹੀਰੋ ਜੀ, ਜਿਨ੍ਹਾਂ ਨੇ ਆਪਣੀ ਸਿਆਸੀ ਜੀਵਨ ਅਕਾਲੀ ਦਲ ਤੋਂ ਸ਼ੁਰੂ ਕੀਤਾ ਸੀ, ਉੱਨੀ ਸੌ ਅੱਸੀ ਵਿੱਚ ਸੀ ਮੈਨੂੰ ਐਮਐਲਏ ਇੱਥੋਂ, ਉੱਨੀ ਸੌ ਅੱਸੀ ਇਕੱਤਰ ਤੋਂ ਸ਼ੁਰੂ ਕੀਤਾ ਸੀ, ਅੱਸੀ ਚ ਇੱਥੋਂ ਐਮਐਲਏ ਬਣੇ। ਉਹਦੇ ਬਾਅਦ ਕਾਂਗਰਸ ਗਏ, ਉੱਥੇ ਉੱਥੇ ਵੀ ਟੌਪ ਵਰਕਿੰਗ ਪ੍ਰਧਾਨ ਰਹੇ ਹੈ। ਅੱਜ ਸਹੀ ਮਾਇਨੇ ਤੇ ਘਰ ਵਾਪਸੀ ਹੈ। ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦੇ ਬੇਟੇ ਹਰਪ੍ਰੀਤ ਜੀ ਨੂੰ। ਇੱਕ ਬਹੁਤ ਵੱਡੀ ਸ਼ਖਸੀਅਤ ਸਾਡੀ ਪਾਰਟੀ ਚ ਆਈ ਹੈ, ਤਾਕਤ ਬਣ ਗਈ ਸਾਡੀ। ਤੋ ਇਸ ਕਰਕੇ ਮੈਂ ਉਹਨਾਂ ਨੂੰ ਪਾਰਟੀ ਚ ਆਉਣ ਤੇ ਮੈਂ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਦੇ ਸਾਰਿਆਂ ਨੂੰ, ਸਾਥੀਆਂ ਨੂੰ ਪਰਿਵਾਰ ਵਾਂਗੂ ਰੱਖਾਂਗੇ। ਤੇ ਮੈਂ ਅੱਜ ਕਹਿਣਾ ਵੀ ਚਾਹਣਾ, ਅੱਜ ਦੇ ਬਾਅਦ ਹਰਪ੍ਰੀਤ ਜੀ, ਜੀਰੇ ਹਲਕੇ ਦੀ ਜ਼ਿੰਮੇਵਾਰੀ ਤੁਸੀਂ ਸੰਭਾਲੋ। ਪਰ ਮੈਂ ਸੇਖੋਂ ਸਾਹਿਬ ਨੂੰ ਕਹਿਣਾ ਚਾਹਣਾ, ਸੇਖੋਂ ਸਾਹਿਬ ਆ ਮੇਰੇ, ਦੇਖੋ ਸੇਖੋਂ ਸਾਹਿਬ ਮੇਰੇ ਪਿਤਾ ਜੀ ਦੇ ਐਜੇ ਸਾਥੀ, ਕੋਈ ਮਰਜ਼ੀ ਤੂਫਾਨ ਆਇਆ ਬਾਦਲ ਸਾਹਿਬ ਨੂੰ ਅੱਗੇ ਢਾਲ ਬਣ ਜਾਂਦੇ ਸੀ। ਮੇਰੇ ਨਾਲ ਵੀ ਉਵੇਂ, ਮੈਂ ਤਾਂ ਇਹਨਾਂ ਦੇ ਬੱਚਿਆਂ ਵਰਗਾ। ਅਕਾਲੀ ਦਲ ਅੱਜ ਤਕੜਾ ਹੈ ਐ ਜੇ ਲੋਕਾਂ ਕਰਕੇ, ਆ ਜਿਹੜੇ ਬੈਠੇ ਆ, ਜਿਹੜੇ ਜਿਨ੍ਹਾਂ ਨੇ ਪਰਵਾਹ ਨਹੀਂ ਕੀਤੀ, ਜੇਲ੍ਹਾਂ ਜਾਣ ਦੀ ਪਰਵਾਹ ਨਹੀਂ ਕੀਤੀ, ਜਾਨ ਦੀ ਪਰਵਾਹ ਨਹੀਂ ਕੀਤੀ, ਲੜਾਈ ਲੜੀ, ਦਿਨ ਹੋਏ ਰਾਤ ਹੋਏ। ਉਹੀ ਸਪਿਰਿਟ ਆਪਣੇ ਬਜ਼ੁਰਗਾਂ ਲਈ ਜਿਹੜੀ ਸਪਿਰਿਟ ਹੈ ਨਾ, ਜਿਹੜੇ ਤੁਹਾਡੇ ਬਜ਼ੁਰਗਾਂ 'ਚ ਅਕਾਲੀ ਦਲ ਪ੍ਰਤੀ, ਪੰਥ ਪ੍ਰਤੀ ਸਪਿਰਿਟ ਸੀ, ਉਹ ਸਪਿਰਿਟ ਵਾਪਸ ਲੈ ਕੇ ਆਓ। ਉਦੋਂ ਜੇ ਤੁਹਾਡੇ ਬਜ਼ੁਰਗਾਂ ਨੂੰ ਇੱਕ ਵੀ ਆਦੇਸ਼ ਅਕਾਲੀ ਦਲ ਦਾ ਪ੍ਰਧਾਨ ਦਾ ਆਉਂਦਾ ਕਿ ਅੱਜ ਮੋਰਚਾ ਲਾਉਣਾ ਹੈ, ਸਾਰੇ ਘਰ ਛੱਡ ਕੇ ਪਹੁੰਚ ਜਾਂਦੇ ਸੀ। ਅੱਜ ਅੱਜ ਇੱਥੇ ਧਰਨਾ ਦੇਣਾ ਹੈ, ਸਾਰਾ ਕੰਮ ਛੱਡ ਕੇ ਘਰ ਦਾ ਉੱਥੇ ਪਹੁੰਚ ਜਾਂਦੇ ਸੀ। ਜੇ ਕਿ ਅਕਾਲੀ ਦਲ ਦਾ ਪ੍ਰਧਾਨ ਕਹਿੰਦੇ ਕਿ ਪੰਜ ਸਾਲ ਜੇਲ੍ਹ ਜਾਣਾ ਪੈਣਾ ਹੈ, ਐ ਭੰਗੜੇ ਪਾ ਕੇ ਜੇਲ੍ਹਾਂ ਜਾਂਦੇ ਸੀ। ਉਹ ਸਪਿਰਿਟ ਵਾਪਸ ਲਿਆਓ ਜੇ ਪੰਜਾਬ ਨੂੰ ਬਚਾਉਣਾ ਹੈ। ਮੈਨੂੰ ਤੁਹਾਡੇ ਤੇ ਬੜੀ ਆਸ ਹੈ ਤੁਹਾਡੇ, ਕਿਉਂਕਿ ਆਹ ਐਜੇ ਹਲਕੇ ਐਜੇ ਹਲਕੇ ਹੈ ਜਿਹੜੀ ਅਗਲੀ ਸਰਕਾਰ ਜਦੋਂ ਰਿਜ਼ਲਟ ਆਏ ਤੇ ਇੱਥੇ ਵੀ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੀ ਲੀਡ ਆਏ, ਜਿਵੇਂ ਜ਼ੋਰਾ ਸਿੰਘ ਮਾਨ ਦੇ ਸਮੇਂ ਤੁਸੀਂ ਇੱਥੇ ਲਿਆਉਂਦੇ ਹੁੰਦੇ ਸੀ। ਸੋ ਜੀਰੇ ਵਾਲਿਓ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਐਡਾ ਭਾਰੀ ਇਕੱਠ ਕੀਤਾ। ਹਰਪ੍ਰੀਤ ਜੀ, ਤੁਹਾਡੇ ਸਾਰੇ ਸਾਥੀਆਂ ਦਾ ਧੰਨਵਾਦ, ਸਮੁੱਚੀ ਟੀਮ ਐਸਜੀਪੀਸੀ ਮੈਂਬਰ ਬੈਠੇ ਆ ਸਾਰੇ ਇੱਥੇ, ਲੀਡਰਸ਼ਿਪ ਜ਼ਿਲ੍ਹੇ ਦੀ ਪ੍ਰਧਾਨ ਬੈਠੇ ਆ ਸਾਰੇ ਸਾਹਿਬ, ਸੇਖੋਂ ਸਾਹਿਬ, ਤੁਸੀਂ ਫਿਰੋਜ਼ਪੁਰ ਮੈਨੂੰ ਪਤਾ ਤੁਹਾਡੇ ਦਿਲ 'ਚ ਹੈ, ਤੇ ਓਵਰਆਲ ਸਾਰੇ ਤੁਸੀਂ ਇਹਨਾਂ ਦੇ ਸਿਰ ਤੇ ਹੱਥ ਰੱਖਦੇ ਰਹੋ ਤੇ ਆਪਣੇ ਪਰਿਵਾਰ ਨੂੰ ਆਪਾਂ ਤਗੜਾ ਕਰੀਏ। ਆਓ ਇਕੱਠੇ ਹੋ ਕੇ ਜੈਕਾਰਾ ਬੋਲੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਹਤਾ, ਸੋ ਅੱਜ ਤੋਂ ਹਰਪ੍ਰੀਤ ਜੀ ਹਲਕਾ ਇੰਚਾਰਜ ਹੋਣਗੇ ਜੀ ਤੁਹਾਡੇ। ਮੈਂ ਇਹਨੂੰ ਕਿਹਾ ਨਹੀਂ, ਮੈਂ ਕਹਿਤਾ ਸੀ, ਮੈਂ ਪਹਿਲੀ ਕਹਿਤਾ ਸੀ ਹਲਕਾ ਇੰਚਾਰਜ।
ਸੋ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਜੀ ਨੇ ਸਰੋਪਾ ਪਾ ਕੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਕਰ ਲਿਆ, ਹਰਪ੍ਰੀਤ ਸਿੰਘ ਹੀਰੋ ਨੂੰ।